ਗੱਲਬਾਤ। ਮੈਂ ਗੱਲ ਕਰ ਰਿਹਾ ਸੀ ਸਰਦਾਰ ਸਿਮਰਜੀਤ ਸਿੰਘ ਮਾਨ ਬਾਰੇ, ਠੀਕ ਹੈ ਨਾ?
ਹਾਂਜੀ ਹਾਂਜੀ ਹਾਂਜੀ।
ਆਪਾਂ ਇੱਕ ਮੁੱਦੇ ਤੇ ਆਪਾਂ ਇੱਕ ਮੁੱਦੇ ਤੇ ਗੱਲ ਕਰ ਲਈਏ, ਕਿਉਂਕਿ ਐ ਨਾ ਮੇਰੇ ਕੋਲ ਵੀ ਟਾਈਮ ਥੋੜਾ, ਮੈਂ ਖੇਤ ਹੀ ਖਲੋਤਾ ਸੀ ਹੁਣ ਤੇ ਮੈਂ ਕੰਮ ਤੇ ਜਾ ਰਿਹਾ ਕਿਤੇ।
ਨਾ ਨਾ, ਜ਼ਰੂਰੀ ਆ ਬਾਈ, ਕੰਮ ਕਰ ਵਾਲੇ ਬੰਦੇ ਨੇ ਇੱਕ ਤੇ ਗੱਲ ਨਹੀਂ ਆਪਾਂ ਨੇ ਗੱਲ ਦੱਸ ਕਿਤੇ ਗੱਲ ਕਰਨੀ ਬਾਈ।
ਹਾਂਜੀ ਹਾਂਜੀ ਹਾਂਜੀ, ਸਰਦਾਰ ਸਿਮਰਜੀਤ ਸਿੰਘ ਮਾਨ ਤੇ ਤੁਸੀਂ ਗੱਲ ਕਰ ਲਓ।
ਹਾਂ
ਹਾਂਜੀ, ਤੁਸੀਂ ਸਰਦਾਰ ਸਿਮਰਜੀਤ ਸਿੰਘ ਮਾਨ ਬਾਰੇ ਵੀਡੀਓ ਪਾਉਣੇ ਹੋ, ਮੈਨੂੰ ਵੀ ਪਤਾ ਤੁਸੀਂ ਵੀ ਕਿੱਦਾਂ ਦੀਆਂ ਵੀਡੀਓ ਪਾ ਰਹੇ ਹੋ, ਠੀਕ ਹੈ ਕਿ ਨਹੀਂ?
ਹਾਂ।
ਸਾਰਾ ਸਾਰਿਆਂ ਨੂੰ ਪਤਾ ਵੀ ਤੁਸੀਂ ਲਾਈਵ ਵੀਡੀਓ ਪਾਉਣੇ, ਇਹਦੇ 'ਚ ਕੋਈ ਭੁਲੇਖਾ ਨਹੀਂ।
ਹੂੰ
ਪਰ ਤੁਸੀਂ ਸਰਦਾਰ ਸਿਮਰਜੀਤ ਸਿੰਘ ਨੂੰ ਮੈਨੂੰ ਲੱਗਦਾ ਵੀ ਤੁਸੀਂ ਸਹੀ ਨਹੀਂ ਮੰਨਦੇ ਹੋ, ਜਿਹੜੇ ਹਿਸਾਬ ਨਾਲ ਤੁਸੀਂ ਵੀਡੀਓ ਪਾਉਣੇ ਹੋ।
ਹੂੰ। ਤੇਰਾ ਬਾਈ ਸਵਾਲ ਮਤਲਬ ਇਨਕੇ ਸਿਮਰਜੀਤ ਮਾਨ ਸਹੀ ਜਾਂ ਗਲਤ ਆ, ਸਵਾਲ ਆ ਤੇਰਾ?
ਹਾਂ ਹਾਂ, ਮੈਂ ਤੁਹਾਨੂੰ ਇਹ ਪੁੱਛਣ ਲੱਗਾ ਵੀ ਤੁਹਾਡੀਆਂ ਨਜ਼ਰਾਂ ਦੇ ਵਿੱਚ ਕੀ ਸਿਮਰਜੀਤ ਸਿੰਘ ਮਾਨ ਨੂੰ ਤੁਸੀਂ ਕੀ ਮੰਨਦੇ ਹੋ?
ਨਹੀਂ ਬਾਈ ਦੇਖੋ, ਹਾਂ ਦੇਖੋ, ਨਜ਼ਰਾਂ ਦੇ ਵਿੱਚ ਤਾਂ ਬਾਈ ਜੇ ਆਪਾਂ ਗੱਲ ਨਜ਼ਰਾਂ ਦੀ ਗੱਲ ਕਰ ਲਈਏ ਨਾ, ਜਦ ਦੀ ਆ ਹੋਸ਼ ਸੰਭਾਲੀ ਆ, ਜ਼ਿਆਦਾ ਚੀਜ਼ਾਂ ਦੇ ਵਿੱਚ ਆਪਾਂ ਐਂਟਰ ਹੋਏ ਆ, ਜੋ ਹੁਣ ਤੱਕ ਕੁਝ ਦੇਖਿਆ ਇਹ ਚ ਸਹੀ ਤੇ ਗਲਤ ਕਰਨ ਦਾ ਫੈਸਲਾ, ਕਿਉਂਕਿ ਮੇਰੇ ਨਾਲ ਤਾਂ ਬੜੇ ਮਤਲਬ ਜਿਹੜੇ ਸੀਨੀਅਰ ਬੰਦੇ ਬੈਠੇ ਨੇ, ਜੋ ਮੰਨ ਲਓ ਵੀ ਸਿੱਖ ਕੌਮ ਬੈਠੀ ਆ, ਵੀ ਆਪਾਂ ਇੱਕ ਬੰਦਾ ਮੋਹਰੀ ਮੂਹਰੇ ਜਿਹਨੂੰ ਕਹਿੰਦੇ ਆ ਵੀ ਤੁਸੀਂ ਮੋਹਰੀ ਕੀਤਾ ਹੋਇਆ ਬੰਦਾ ਇਹ, ਹੁਣ ਤੱਕ ਦੀ ਇਹਦੀ ਕਾਰਜਕਾਰੀ ਜਿੰਨੀ ਵੀ ਹੁਣ ਤੱਕ ਇਹਨੇ ਕੀਤੀ ਆ, ਉਹਦੇ ਵਿੱਚ ਮੈਨੂੰ ਤਾਂ ਕਿਸੇ ਪਾਸੇ ਲੱਗਿਆ ਨਹੀਂ ਵੀ ਕਿਸੇ ਕੌਮ ਦਾ ਕੋਈ ਫਾਇਦਾ ਹੋਇਆ।
ਹੂੰ ਹੂੰ
ਠੀਕ ਆ। ਹੁਣ ਜੇ ਇਹ ਕਹਿੰਦੇ ਨੇ ਭਾਈ ਉਣਾਨਵੇਂ ਤੇ ਨੱਬੇ ਦੇ ਵਿੱਚ ਇਹਨੂੰ ਐਮਪੀ ਬਣਾ ਕੇ ਬਾਹਰ ਕੱਢਿਆ, ਜਿਹੜਾ ਰਿਕਾਰਡ ਤੋੜ ਵੋਟਾਂ ਪਈਆਂ ਸੀਗੀਆਂ ਇਹਨੂੰ
ਹੂੰ ਹੂੰ ਹੂੰ
ਸਿਮਰਜੀਤ ਮਾਨ ਨੂੰ, ਨੱਬੇ ਤੇ ਉਣਾਨਵੇਂ ਵਿੱਚ ਇਹਦਾ ਐਮਪੀ ਬਣ ਕੇ ਬਾਹਰ ਨਿਕਲ ਸਕਦਾ।
ਹੂੰ
ਤਰਾਨਵੇਂ ਚੁਰਾਨਵੇਂ ਵਿੱਚ ਇਹਦੀ ਜਿਹੜੀ ਪਾਰਟੀ ਆ ਸ਼੍ਰੋਮਣੀ akali dal amritsar, ਉਹ ਹੋਂਦ ਦੇ ਵਿੱਚ ਪੂਰੀ ਜਾਣੀ ਕਿ ਰਜਿਸਟਰਡ ਹੋ ਚੁੱਕੀ ਸੀਗੀ ਉਹ।
ਹੂੰ
ਚੁਰਾਨਵੇਂ ਤੋਂ ਲੈ ਕੇ ਮੈਨੂੰ ਕਿਸੇ ਇੱਕ ਵੀ ਸਿੰਘ ਦਾ ਜਿਹੜਾ ਬੰਦੀ ਸਿੰਘ, ਚਾਹੇ ਆਪਣੇ ਜਗਤਾਰ ਸਿੰਘ ਹਵਾਰੇ ਹੋਣ, ਜੇ ਜਿਹੜੀ ਚੀਜ਼ ਤੋਂ ਇਹ ਵੋਟਾਂ ਮੰਗ ਕੇ ਲੈਂਦੇ ਨੇ ਲੋਕਾਂ ਤੋਂ, ਇੱਕ ਬੇਅਦਬੀ ਦਾ ਮੁੱਦਾ ਹੋਇਆ ਤੇ ਇੱਕ ਹੋਇਆ ਆਪਣੇ ਬੰਦੀ ਸਿੰਘਾਂ ਦਾ।
ਹਾਂਜੀ।
ਇਹ ਪੰਜਾਬ 'ਚ ਸਭ ਤੋਂ ਮੇਨ ਦੋ ਮੁੱਦੇ ਨੇ ਇਹ। ਅਨੰਦਪੁਰ ਸਾਹਿਬ ਦੇ ਮਤੇ ਦੀ ਆਪਾਂ ਇਹ 'ਚ ਗੱਲ ਕਰਨੀ ਨਹੀਂ, ਕਿਉਂਕਿ ਜੇ ਅਨੰਦਪੁਰ ਸਾਹਿਬ ਦੇ ਮਤੇ ਦੀ ਗੱਲ ਤੁਰ ਪਈ ਫਿਰ ਗੱਲ ਬਹੁਤ ਲੰਬੀ ਹੋ ਜਾਣੀ ਆ। ਤੂੰ ਕਹਿੰਦਾ ਵੀ ਟਾਈਮ ਲਿਮਟ ਸਿਰੇ ਆਪਣੇ ਕੋਲ।
ਹੂੰ ਹੂੰ ਨਹੀਂ ਸਿਮਰ ਲਿਮਟ ਮੈਂ ਤੁਹਾਨੂੰ ਪਹਿਲਾਂ ਦੱਸ ਦਿਆਂ, ਮਿੰਟ ਪੰਦਰਾਂ ਜਾਂ ਵੀਹ ਜਾਂ ਸਾਢੇ ਨੌ ਨੂੰ ਮਿੰਟ ਹੈ ਆਪਣੇ ਕੋਲੇ, ਗੱਲ ਕਰ ਲਓ ਤੁਸੀਂ।
ਹਾਂ ਹਾਂ, ਹੁਣ ਤੁਸੀਂ ਮੈਨੂੰ ਇਹ ਦੱਸੋ, ਚੁਰਾਨਵੇਂ ਤੋਂ ਲੈ ਕੇ ਦੋ ਹਜ਼ਾਰ ਚੌਵੀ ਤੱਕ ਇੱਕ ਵੀ ਬੰਦੀ ਸਿੰਘ ਜਿਹੜਾ ਸਿਮਰਜੀਤ ਮਾਨ ਨੇ ਕਢਾਇਆ ਹੋਵੇ ਬਾਹਰ, ਦੱਸ ਦਿਓ ਮੈਨੂੰ।
ਵੀਰ ਜੀ, ਗੱਲ ਏਦਾਂ ਬਈ ਸਰਦਾਰ ਸਿਮਰਨਜੀਤ ਸਿੰਘ ਮਾਨ ਬੰਦੀ ਸਿੰਘ ਕਿੱਦਾਂ ਰਿਹਾ ਕਰਵਾ ਸਕਦਾ? ਕਿਉਂਕਿ ਅਸੀਂ ਤਾਂ ਏਡੇ ਇਕੱਠ ਕਰ ਕਰਕੇ ਰੋਸ ਮਾਰਚ ਕਰ ਕਰਕੇ ਵੇਖ ਲਏ ਆ ਬੰਦੀ ਸਿੰਘ ਆ ਜਿਹੜੇ ਵੀਰੋ ਬਾਹਰ ਨਹੀਂ, ਕਿਉਂਕਿ ਅਸੀਂ ਅਸੀਂ ਮੰਨਦੇ ਆਂ ਵੀ ਪੰਜਾਬੀ ਸਿੱਧਾ ਵੀ ਗੁਲਾਮ, ਸਾਡੀ ਗਿਣਤੀ ਆ ਘੱਟ,
ਹਾਂ। ਹੂੰ। ਨਾ ਤੁਸੀਂ ਤੁਸੀਂ ਬਾਈ ਜੀ, ਬਾਈ ਜੀ ਤੁਸੀਂ ਇਹ ਗੱਲ ਮੰਨਦੇ ਹੋ ਵੀ ਸਿਮਰਜੀਤ ਮਾਨ ਜੇਲ੍ਹ ਚੋਂ ਬੰਦੀ ਸਿੰਘ ਨਹੀਂ ਕਢਾ ਸਕਦਾ, ਮੰਨਦੇ ਹੋ ਤੁਸੀਂ ਇਹ?
ਠੀਕ ਹੈ ਨਾ? ਸਾਡੀ ਗਿਣਤੀ ਘੱਟ ਆ ਸਾਡੇ ਬੰਦੇ। ਹਾਂਜੀ, ਬਿਲਕੁਲ ਮੰਨਦਾ।
ਫਿਰ ਅੰਮ੍ਰਿਤਪਾਲ ਕਿਹੜੇ ਹਿਸਾਬ ਨਾਲ ਕਹੀ ਜਾਂਦਾ ਵੀ ਇੱਕ ਵਾਰ ਮੈਨੂੰ ਮੌਕਾ ਦਿਓ, ਉਹਦੇ ਘਰ ਦੇ ਵੀ ਕਹੀ ਜਾਂਦੇ ਵੀ ਅਸੀਂ ਬੰਦੀ ਸਿੰਘ ਬਾਹਰ ਕਢਾਉਣੇ ਨੇ।
ਇਹ ਬਾਈ ਮੇਰੇ ਸੁਣੋ ਗੱਲ ਵੀ ਇਹ ਉਹਨਾਂ ਨੂੰ ਪਤਾ ਵੀ ਕਿਹੜੇ ਹਿਸਾਬ ਨਾਲ ਆਂਦੇ ਆ, ਮੈਂ ਨਹੀਂ ਨਾ ਕੋਈ ਕਹਿ ਸਕਦਾ ਉਹਨਾਂ ਬਾਰੇ। ਮੈਂ ਸਪੋਰਟ ਜ਼ਰੂਰ ਕਰਦਾ ਵੀ ਸੱਚ ਨਾਲ ਖਲੋਤੇ ਆ।
ਬਾਈ ਪਤਾ, ਹਾਂਜੀ, ਪਤਾ ਗੱਲ ਕੀ ਆ ਬਾਈ ਜੀ, ਮੈਂ ਤੁਹਾਨੂੰ ਸਮਝਾਉਣਾ।
ਮੈਂ
ਆਪਣੇ ਹਨਾ ਲੋਕਾਂ ਦੇ ਵਿੱਚ ਇਹ ਜਾਗਰੂਕਤਾ ਲੈ ਕੇ ਆਓ ਵੀ ਇੱਕ ਨਾਰਮਲ ਐਮਪੀ, ਐਮਐਲਏ, ਇੱਥੋਂ ਤੱਕ ਵੀ ਮੁੱਖ ਮੰਤਰੀ ਤੱਕ ਵੀ ਹਨਾ, ਜਿਹੜੇ ਬੰਦੀ ਸਿੰਘਾਂ ਦਾ ਮਤਲਬ ਜਾਣੀ ਕਿ ਸਿਸਟਮ ਆ, ਉਹ ਨਹੀਂ ਕੁਛ ਕਰਾ ਸਕਦੇ ਹੈਗੇ।
ਹੂੰ ਹੂੰ
ਜਦ ਜਿਨ੍ਹਾਂ ਦੇ ਅੰਡਰ ਸੀਗੀ, ਜਿਵੇਂ ਹੁਣ ਮੰਨ ਲਓ ਆਪਣੇ ਪੰਜਾਬ ਦੇ ਵਿੱਚ ਸਭ ਤੋਂ ਬੜੀ ਜਿਵੇਂ ਕਹਿ ਦਿੰਦੇ ਆ ਵੀ ਆਪਣੇ ਸਿੱਖਾਂ ਦੀ ਐਸਜੀਪੀਸੀ ਆ, ਠੀਕ ਆ, ਉਹੀ ਆ ਮੇਨ ਆਪਣੇ ਪੰਜਾਬ ਦੀ।
ਹੂੰ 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 ਹੂੰ
ਜਦ ਤੱਕ ਐਸਜੀਪੀਸੀ ਆਪਣਾ ਸਟੈਂਡ ਬੰਦੀ ਸਿੰਘਾਂ ਤੇ ਨਹੀਂ ਰੱਖਦੀ ਹੈ ਨਾ, ਕਹਿੰਦੀ ਆਪਣੀ ਗਵਰਨਮੈਂਟ, ਸੈਂਟਰ ਗਵਰਨਮੈਂਟ ਨੂੰ ਵੀ ਭਾਈ ਸਾਡੇ ਬੰਦੀ ਸਿੰਘ ਇੱਕ ਹਫ਼ਤੇ 'ਚ ਬਾਹਰ ਕੱਢੋ,
ਹੂੰ ਹੂੰ ਹੂੰ
ਜਦ ਤੱਕ ਕੋਈ ਇਹ ਤੇ ਸਟੈਂਡ ਸਪਸ਼ਟ ਨਹੀਂ ਕਰ ਸਕਦਾ, ਕੋਈ ਮੁੱਖ ਮੰਤਰੀ, ਨਾ ਕੋਈ ਐਮਐਲਏ, ਨਾ ਕੋਈ ਐਮਪੀ।
ਹੂੰ
ਸਮਝਦੇ ਹੋ ਗੱਲ? ਆਪਣਾ ਸਿਰਫ ਜਿਵੇਂ ਆਪਾਂ ਕਹਿੰਦੇ ਆ ਪੰਜਾਬ ਦੇ ਵਿੱਚ ਜਿਹੜੀ ਮੇਨ ਜਿਹੜੀ ਆਪਣੀ ਸਿੱਖਾਂ ਦੀ ਜਿਵੇਂ ਮੋਹਤਬਾਰ ਸੰਸਥਾ ਉਹ ਹੈਗੀ ਐ ਐਸਜੀਪੀਸੀ।
ਹੂੰ ਹੂੰ
ਜੇ ਉਹੀ ਨਹੀਂ ਇਹ ਚੀਜ਼ ਉੱਤੇ ਸਟੈਂਡ ਲੈਂਦੀ ਕਿ ਐਸਜੀਪੀਸੀ ਦੇ ਅਕਾਲ ਤਖਤ ਦੇ ਜਿਹੜੇ ਜਥੇਦਾਰ ਨੇ ਸਾਰੇ ਸਹਿਮਤ ਨੇ ਵੀ ਭਾਈ ਬੰਦੇ ਬਾਹਰ ਆਉਣੇ ਚਾਹੀਦੇ ਨੇ।
ਵੀ ਮੈਂ ਮੈਂ ਤੁਹਾਨੂੰ ਗੱਲ ਕਲੀਅਰ ਕਰਦਾ ਵੀ ਜਿਹੜੀ ਐਸਜੀਪੀਸੀ ਤੁਸੀਂ ਗੱਲ ਕਰਦੇ ਹੋ, ਸ਼੍ਰੋਮਣੀ ਕਮੇਟੀ ਦੀ ਤੁਸੀਂ ਗੱਲ ਕਰਦੇ ਹੋ, ਇਹਨਾਂ ਚੋਂ ਕੋਈ ਬੰਦਾ ਵੀ ਬੰਦੀ ਸਿੰਘਾਂ ਨੂੰ ਬਾਹਰ ਲਿਆਉਣ ਦੇ ਵਿੱਚ ਰਾਜੀ ਨਹੀਂ। ਇਹ ਲੋਕਾਂ ਦੇ ਛਿੱਤਰਾਂ ਤੋਂ ਡਰਦੇ ਮਾਰੇ ਆਪਣੇ ਬਿਆਨ ਦਿੰਦੇ ਵੀ ਅਸੀਂ ਬੰਦੀ ਸਿੰਘਾਂ ਨੂੰ ਬਾਹਰ ਲਿਆਉਣਾ ਚਾਹੁੰਦੇ ਆ, ਪਰ ਜੋ ਇਹਨਾਂ ਦੇ ਅੰਦਰ ਚੱਲਦਾ ਉਹ ਇਹ ਨਹੀਂ ਚਾਹੁੰਦੇ ਵੀ ਉਹ ਬਾਹਰ ਆਉਣ।
ਹੂੰ ਹਾਂ ਹੂੰ ਹੁਣ ਅੱਜ ਦੇ ਟਾਈਮ ਦੇ ਵਿੱਚ ਨਾ ਬਹੁਤ ਚੀਜ਼ਾਂ ਠਾਲਦੇ ਨੇ ਇਹ ਲੋਕ ਵੀ ਭਾਈ ਜਿਹੜੀ ਭਗਵੰਤ ਮਾਨ ਦੀ ਸਰਕਾਰ ਆ, ਮੈਂ ਨਹੀਂ ਕਿਸੇ ਸਰਕਾਰ ਦਾ ਸਪੋਰਟਰ, ਮੈਂ ਪਹਿਲਾਂ ਗੱਲ ਕਲੀਅਰ ਕਰ ਦਵਾਂ, ਅਸੀਂ ਤਾਂ ਪੰਥ ਨੂੰ ਅਸੀਂ ਤਾਂ ਪੰਥ ਨੂੰ ਸਪੋਰਟ ਕਰਾਂਗੇ, ਪੰਥ ਨੂੰ ਸਿੱਧੀ ਡਾਇਰੈਕਟ, ਅਸੀਂ ਨਿਸ਼ਾਨ ਸਾਹਿਬ ਨੂੰ ਸਪੋਰਟ ਕਰਾਂਗੇ।
ਹੂੰ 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 ਹੂੰ
ਇਹ ਕਹੀ ਤਾਂ ਜਾਂਦੇ ਨੇ ਵੀ ਭਾਈ ਭਗਵੰਤ ਮਾਨ ਤੇ ਲਾਲਾ ਕੇਜਰੀਵਾਲ ਨੇ ਬੰਦੇ ਬੰਦੀ ਸਿੰਘ ਆਪਣੇ ਭੁੱਲਰ ਜੀ, ਆਪਣੇ ਪ੍ਰੋਫੈਸਰ ਭੁੱਲਰ ਨੂੰ ਬਾਹਰ ਨਹੀਂ ਕੱਢਿਆ।
ਹੂੰ
ਜਦ ਬਾਦਲਾਂ ਦੇ ਹੱਥ ਦੇ ਵਿੱਚ ਨਾ ਤੁਸੀਂ, ਮੈਂ ਤੁਹਾਨੂੰ ਵੀਡੀਓ ਦਿਖਾ ਦੂੰ, ਜਿਹੜਾ ਮੋਦੀ ਆ ਨਾ ਮੋਦੀ, ਇੰਡੀਆ ਦਾ ਪ੍ਰਾਈਮ ਮਿਨਿਸਟਰ, ਪ੍ਰਧਾਨ ਮੰਤਰੀ, ਬਾਦਲਾਂ ਦੇ ਪੈਰੀ ਹੱਥ ਲਾਉਂਦਾ ਤੇ ਬਾਦਲ ਜਾ ਕੇ ਚੌਂਕੀਆਂ ਉੱਥੇ ਉਹਨਾਂ ਕੋਲ ਭਰਦੇ ਰਹੇ ਨੇ।
ਹੂੰ ਹੂੰ
ਕਹਿਣ ਦਾ ਮਤਲਬ ਮੇਰਾ ਇਹ ਆ ਵੀ ਜਿਹੜੇ ਬਾਦਲ ਨੇ ਪੰਜਾਬ ਦੇ ਵਿੱਚ, ਉਹ ਜਿੰਨੇ ਮੋਦੀ ਨਾਲ ਅਟੈਚ ਨੇ ਨਾ, ਜਿੰਨੇ bjp bjp ਨਾਲ ਅਟੈਚ ਨੇ, ਉਹਨਾਂ ਤੋਂ ਉੱਤੇ ਕੋਈ ਨਹੀਂ ਹੋ ਸਕਦਾ।
ਹੂੰ ਹੂੰ ਹੈ ਠੀਕ ਆ, ਸਹੀ ਗੱਲ ਆ, ਕੋਈ ਸ਼ੱਕ ਨਹੀਂ ਹੈਗਾ।
ਜਦ ਤੱਕ ਜਦ ਉਹ ਨਹੀਂ ਕਢਾ ਸਕੇ, ਜਦ ਉਹ ਨਹੀਂ ਕਢਾ ਸਕੇ, ਕਿਉਂਕਿ ਉਹ ਚਾਹੁੰਦੇ ਹੀ ਨਹੀਂ, ਉਹ ਚਾਹੁੰਦੇ ਹੀ ਨਹੀਂ ਇੱਥੋਂ ਤੱਕ ਵੀ।
ਹੂੰ ਨਹੀਂ ਨਹੀਂ ਉਹ ਤਾਂ ਚਾਹੁੰਦੇ ਨਹੀਂ ਬਾਈ, ਉਹ ਕਢਾਉਣਗੇ ਤਾਂ ਤਾਂ ਨਾ ਵੀ ਉਹ ਚਾਹੁਣਗੇ।
ਫਿਰ ਤੁਸੀਂ ਉਹੀ ਮੈਂ ਦੱਸ ਰਿਹਾ ਨਾ, ਉਹੀ ਮੈਂ ਕਹਿ ਰਿਹਾ ਵੀ ਜਦ
ਬਾਦਲ ਨੇ, ਸੁਖਬੀਰ ਬਾਦਲ ਨੇ ਤਾਂ ਖੁਦ ਇਹ ਗੱਲ ਕਹੀ ਸੀ ਵੀ ਜਗਤਾਰ ਸਿੰਘ ਹਵਾਰਾ ਇੱਕ ਕਾਤਲ ਹੈ, ਕੌਮ ਨੂੰ ਸੇਧ ਨਹੀਂ ਦੇ ਸਕਦਾ।
ਹਾਂ ਹਾਂ ਫਿਰ ਹੁਣ ਮੈਨੂੰ ਇਹੀ ਗੱਲ ਪਿੱਛੇ ਮੈਂ ਪੁੱਛਦਾ, ਸੁਖਬੀਰ ਬਾਦਲ ਨੂੰ ਪੁੱਛਦੇ ਹੁੰਨੇ ਆ ਜਾਂ ਕਰਕੇ ਥੱਲੇ ਕਮੈਂਟ ਜਾਂ ਵੀਡੀਓ ਬਣਾ ਕੇ ਵੀ ਭਾਈ ਤੁਸੀਂ ਤਾਂ ਉਹ ਮੰਨ ਲੈਂਦੇ ਆ ਵੀ ਉਹ ਕਾਤਲ ਆ, ਵੀ ਭਾਈ ਸਮਾਜ ਨੂੰ ਜਾਂ ਸਿੱਖ ਕੌਮ ਨੂੰ ਸੇਧ ਨਹੀਂ ਦੇ ਸਕਦਾ, ਵੀ ਤੁਸੀਂ ਤਾਂ ਕਾਤਲ ਹੈ ਹੀ ਨਹੀਂ ਨਾ, ਤੁਸੀਂ ਤਾਂ ਬਿਲਕੁਲ ਫ੍ਰੀ ਬੈਠੇ ਹੋ, ਚਿੱਟੇ ਦਾਗ ਤੋਂ ਬਿਨਾਂ ਤੁਸੀਂ ਕੱਪੜੇ ਵਾਲੇ ਹੋ, ਤੁਸੀਂ ਕਿਹੜੀ ਸੇਧ ਦਿੱਤੀ ਹੁਣ ਤੱਕ?
ਹੂੰ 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 ਬਾਈ ਜੀ, ਉਹ ਇਹ ਜਿਹੜੀ ਆਪਾਂ ਤੁਸੀਂ ਗੱਲ ਕਰ ਰਹੇ ਹੋ ਨਾ ਬਾਦਲਾਂ ਦੀ, ਇਹ ਤਾਂ ਬਿਲਕੁਲ ਸਹਿਮਤ ਹੈ।
ਹਾਂ
ਇਹ ਤਾਂ ਮੈਂ ਪਹਿਲਾਂ ਵੀ ਕਹਿਤਾ, ਜਦੋਂ ਬਾਦਲਾਂ ਦੀ ਪੰਜਾਬ 'ਚ ਸਰਕਾਰ ਸੀ, ਮੁੱਖ ਮੰਤਰੀ ਵੱਡਾ ਇਹਨਾਂ ਦਾ ਬਾਦਲ ਸੀ, ਛੋਟਾ ਸੁਖਬੀਰ ਬਾਦਲ ਸੀ, ਸੈਂਟਰ 'ਚ ਮੋਦੀ ਦੀ ਸਰਕਾਰ ਸੀ, ਉਦੋਂ ਇਹਨਾਂ ਨੇ ਬੰਦੀ ਸਿੰਘ ਕਿਉਂ ਨਹੀਂ ਬਾਹਰ ਕਢਾਏ?
ਹਾਂ ਹਾਂ
ਅੱਜ ਇਹ ਡਰਾਮਾ ਕਰਦੇ ਆ ਜਾਣ ਕੇ, ਵੱਡੇ ਵੱਡੇ ਪੋਸਟਰ ਇਤਿਹਾਸਕ ਗੁਰਦੁਆਰਿਆਂ ਦੇ ਮੂਹਰੇ ਲਾਏ ਇਹਨਾਂ ਨੇ, ਉਹ ਖਰੀਦਣ ਦੇ ਮਾਰਿਆ ਨੇ।
ਹਾਂ ਹਾਂ ਹਾਂ। ਤੇ ਇਹਦੇ ਵਿੱਚ ਬਾਈ ਆਪਾਂ ਉਹੀ ਗੱਲ ਮੋਹਰੇ ਵਾਲੀ ਆਪਾਂ, ਹਾਂਜੀ, ਹੂੰ ਹੂੰ
ਠੀਕ ਹੈ ਨਾ? ਆਪਾਂ ਜਿਹੜੀ ਗੱਲ, ਇੱਕ ਮਿੰਟ, ਆਪਾਂ ਮੇਨ ਜਿਹੜੀ ਗੱਲ ਚੱਲੇ ਸੀ ਬਾਦਲਾਂ ਦਾ ਤਾਂ ਪਤਾ ਚਲੋ ਵੀ ਜੋ ਵੀ ਸਰਕਾਰਾਂ ਦਾ ਵੀ ਜੋ ਵੀ ਆਪਾਂ ਨੂੰ, ਮੈਂ ਗੱਲ ਕਰ ਰਿਹਾ simranjit singh mann ਦੀ, ਠੀਕ ਹੈ ਕਿ ਨਹੀਂ?
ਹਾਂ, ਉਹ ਉਹੀ ਮੈਂ ਲੈ ਕੇ ਉਹੀ ਮੈਂ ਲੈ ਕੇ ਉਹੀ ਮੈਂ ਲੈ ਹਾਂ ਉਹੀ ਮੈਂ ਲੈ ਕੇ ਆ ਰਿਹਾ ਸੀ।
ਆਪਾਂ ਦਸ ਮਿੰਟ ਅੱਗੇ ਕਰ ਲਈਏ ਵੀ ਦੀ ਤੁਸੀਂ ਤੁਸੀਂ ਦੀਪ ਸਿੱਧੂ ਨੂੰ ਤੁਸੀਂ ਦੀਪ ਸਿੱਧੂ ਨੂੰ ਹੀਰੋ ਮੰਨਦੇ ਕਿ ਨਹੀਂ ਮੰਨਦੇ?
ਹਾਂਜੀ,
ਦੀਪ ਸਿੱਧੂ ਨੂੰ
ਦੀਪ ਸਿੱਧੂ ਬਾਈ, ਦੀਪ ਸਿੱਧੂ ਬਾਈ ਹੀਰੋ ਨਹੀਂ, ਉਹ ਇੱਕ ਚੰਗਾ ਲੀਡਰ ਆ ਉਹ।
ਠੀਕ ਆ, ਮੰਨ ਲਓ ਚਲੋ ਠੀਕ ਹੈ, ਇੱਕ ਚੰਗਾ ਲੀਡਰ ਆ, ਪਰ ਉਹ ਕਿਸ ਲੀਡਰ ਦੀ ਸਪੋਰਟ ਕਰਦਾ ਰਿਹਾ?
ਹਾਂ ਹਾਂ, ਹੁਣ ਸੁਣ ਲੈ ਮੇਰੀ ਗੱਲ, ਤੈਨੂੰ ਵੀਰੇ ਦੀਪ ਸਿੱਧੂ ਦਾ ਕਿੰਨਾ ਕੁ ਪਤਾ ਵੀ ਉਹ ਕਿਵੇਂ ਸਪੋਰਟ ਕਰਦਾ ਸੀ, ਉਹ ਕਿਉਂ ਸਪੋਰਟ ਕਰਦਾ ਸੀਗਾ? ਇਹ ਤੈਨੂੰ ਸਿਰਫ ਉਹਦੇ ਨਾਲ ਦੇ ਬੰਦੇ, ਤਲਵਾੜੇ ਵਰਗੇ ਬੰਦੇ ਦੱਸ ਸਕਦੇ ਨੇ। ਫੌਜੀ ਤੋਂ ਜਾ ਕੇ ਪੁੱਛੋ ਵੀ ਕੀ ਗੱਲ ਹੋਈ ਸੀ ਫਤਿਹਗੜ੍ਹ ਗੁਰਦੁਆਰੇ ਦੇ ਵਿੱਚ ਖੜ ਕੇ, ਫਤਿਹਗੜ੍ਹ ਸਾਹਿਬ ਗੁਰਦੁਆਰੇ ਖੜ ਕੇ ਕੀ ਗੱਲ ਹੋਈ ਸੀਗੀ। ਇਹ ਜਿਹੜੀ ਤੁਸੀਂ ਦੇਖਦੇ ਹੋ ਨਾ ਵੀ ਇਹਨੇ ਦੀਪ ਨੇ ਉਹਦੀ ਸਿਮਰਨਜੀਤ ਮਾਨ ਦੀ ਸਪੋਰਟ ਕੀਤੀ ਸੀਗੀ।
ਹੂੰ
ਹੁਣ ਤੁਸੀਂ ਆਪ ਇਹ ਦੇਖ ਲਓ, ਅਸੀਂ ਲੋਕਾਂ ਮੂਹਰੇ ਸੱਚ ਕੱਢ ਕੱਢ ਕੇ ਰੱਖ ਰਹੇ ਹਾਂ।
ਹੂੰ
ਦੀਪ ਵੀ ਇਹੀ ਗੱਲਾਂ ਸਮਝਾਉਂਦਾ ਰਿਹਾ, ਦੀਪ ਦੀ ਗੱਲ ਲੋਕਾਂ ਨੇ ਸਮਝੀ ਨਹੀਂ, ਉਹਨੂੰ ਸਰਟੀਫਿਕੇਟ ਵੰਡਣੇ ਸ਼ੁਰੂ ਕਰਤੇ।
ਹੂੰ ਹੂੰ
ਸਮਝਦਾ ਨਾ ਗੱਲ? ਦੀਪ ਕੋਲ ਕੋਈ ਹੋਰ ਪਲੇਟਫਾਰਮ ਨਹੀਂ ਸੀਗਾ ਵੀ ਉਹ ਤੋਂ ਬਿਨਾਂ ਉਹ ਕਿਤੇ ਆਪਣੀ ਗੱਲ ਰੱਖ ਸਕਦਾ ਸੀਗਾ।
ਹੂੰ
ਜੇ ਇੰਨਾ ਉਹਨੇ ਗੱਲ ਇੰਨੀ ਕਹੀ ਵੀ ਭਾਈ ਪੂਰੇ ਪੰਜਾਬ ਦੇ ਵਿੱਚ, ਜਿਵੇਂ ਹੁਣ ਅੱਜ ਦੇ ਟਾਈਮ ਦੇ ਵਿੱਚ ਵੀ ਬਹੁਤ ਲੋਕ ਕਹਿ ਰਹੇ ਨੇ ਵੀ ਭਾਈ ਜਿਹੜਾ ਸਿਮਰਨਜੀਤ ਮਾਨ ਆ, ਸੌ ਦੇ ਵਿੱਚੋਂ ਪਝੱਤਰ ਪਰਸੈਂਟ ਲੋਕ ਉਹਨੂੰ ਕੌਮ ਦਾ ਮੋਹਰੀ ਸਮਝਦੇ ਨੇ ਪੰਜਾਬ ਵਾਲੇ,
ਹੂੰ ਹੂੰ ਹੂੰ
ਵੀ ਇਹੀ ਬੰਦਾ ਜਿਹੜੀ ਗੱਲ ਕਰਦਾ ਆਪਾਂ ਪੰਥ ਦੀ, ਹੋਰ ਕੋਈ ਬੰਦਾ ਗੱਲ ਨਹੀਂ ਕਰਦਾ ਹੈਗਾ। ਤੇ ਦੀਪ ਨੂੰ ਇੰਨਾ ਪਤਾ ਸੀਗਾ ਵੀ ਭਾਈ ਜੇ ਮੈਂ ਆਪਣੀ ਗੱਲ ਆਪਣੇ ਲੋਕਾਂ ਦੇ ਵਿੱਚ ਰੱਖਣੀ ਆ ਵੀ ਇਹਨਾਂ ਨੇ ਇਕੱਲਿਆਂ ਨੇ ਮੈਨੂੰ ਚੱਲਣ ਨਹੀਂ ਦੇਣਾ, ਜਿਵੇਂ ਉਹਦੇ ਨਾਲ ਪਹਿਲਾਂ ਹੋਈਆਂ ਸੀਗੀਆਂ ਗੱਲਾਂ ਸਾਰੀਆਂ, ਸਮਝਦੇ ਨਾ ਗੱਲ?
ਹੂੰ ਹੂੰ ਹੂੰ
ਹੁਣ ਸਾਨੂੰ ਤਾਂ ਵਿੱਚੋਂ ਗੱਲਾਂ ਦਾ ਪਤਾ ਵੀ ਭਾਈ ਉਹਦੇ ਮੋਬਾਈਲ ਦੇ ਉੱਤੇ ਜਿਹੜਾ ਉਹਨੇ ਮੋਬਾਈਲ ਤੋੜਿਆ ਸੀ, ਉਹ ਜਿਹੜਾ ਕਹਿੰਦਾ ਨਹੀਂ ਸੀਗਾ ਵੀ ਮੇਰਾ ਫੋਨ ਖੋ ਗਿਆ ਸੀ ਅੰਦੋਲਨ ਅੰਦੋਲਨ ਦੇ ਵਿੱਚ, ਉਹ ਫੋਨ ਖੋਇਆ ਨਹੀਂ ਸੀਗਾ, ਉਹ ਫੋਨ ਉਹਨੇ ਅੱਕ ਕੇ ਤੋੜਿਆ ਸੀਗਾ, ਕਿਉਂਕਿ ਜਿਹੜੇ ਇਹ ਲੋਕ ਸੀਗੇ ਨਾ ਆਪਣੇ ਪੰਜਾਬ ਦੇ, ਜਿਹੜੇ ਅੱਜ ਦੀਪ ਸਿੱਧੂ ਨੂੰ ਸਲੂਟ ਮਾਰ ਰਹੇ ਨੇ ਵੀ ਦੀਪ ਸਿੱਧੂ ਵਰਗਾ ਬੰਦਾ ਹੀ ਨਹੀਂ ਕੋਈ, ਜਿਹੜੇ ਇਹਨਾਂ ਨੇ ਜਾ ਕੇ ਉਹਦੇ ਜਿੱਦਣ ਉਹਨੂੰ ਦਾਗ ਲੱਗਿਆ ਬੰਦੇ ਨੂੰ, ਜਿੱਦਣ ਉਹਦੀ ਅੰਤਮ ਯਾਤਰਾ ਸੀਗੀ ਆਪਣੇ, ਜਿਹਨੂੰ ਜਿੱਦਣ ਉਹਨੂੰ ਆਪਣੇ ਅੱਗ ਲਾਈ ਇਹਨਾਂ ਨੇ, ਜਿੱਦਣ ਉਹਦਾ ਸੰਸਕਾਰ ਕੀਤਾ ਬੰਦੇ ਦਾ, ਇਹ ਜਾ ਕੇ ਉੱਥੇ ਕੈਮਰਿਆਂ ਮੂਹਰੇ ਐਕਟਿੰਗਾਂ ਕਰ ਕਰਕੇ ਲੋਕਾਂ ਨੂੰ ਦਿਖਾਉਂਦੇ ਸੀ।
ਹੂੰ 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 ਹੂੰ।
ਕੋਈ ਸਿਰ 'ਚ ਰੇਤਾ ਪਾ ਰਿਹਾ ਸੀ, ਕੋਈ ਆਪਣੇ ਆਪ ਨੂੰ ਕਹਿ ਰਿਹਾ ਸੀ, ਦੂਏ ਦਿਨ ਉਹਦੀ ਰਾਖ ਚੱਕ ਕੇ ਲੈ ਗਏ ਆਪਣੇ ਘਰਾਂ ਨੂੰ। ਇਹ ਮੈਂ ਕਿਉਂ ਗੱਲਾਂ ਕਹਿਣਾ, ਉਹ ਬੰਦਾ ਨੰਬਰ ਇੱਕ ਹੀਰਾ ਬੰਦਾ ਸੀਗਾ, ਉਹ ਸਾਰੀ ਰਾਜਨੀਤੀ ਸਮਝ ਗਿਆ ਸੀਗਾ ਉਹ।
ਨਹੀਂ, ਜਿੰਨਾਂ ਦੀ ਤੁਸੀਂ ਗੱਲ ਕਰਦੇ ਹੋ ਵੀ ਉੱਥੇ ਰੋਂਦੇ ਰਹੇ, ਰੇਤ 'ਚ ਸਿੱਟ ਆਪਣਾ ਸਿਰ 'ਚ ਰੇਤਾ ਪਾਉਂਦੇ ਰਹੇ, ਰਾਖ ਲੈ ਕੇ, ਹੋ ਸਕਦਾ ਪਿਆਰ ਵਾਲੇ ਹੋਣ ਯਾਰ, ਆਪਾਂ ਇਹ ਕਿੱਦਾਂ ਕਹਿ ਸਕਦੇ, ਇਹ ਗੱਲ ਨਹੀਂ ਨਾ ਕਹਿ ਸਕਦੇ ਵੀ ਹੋ ਸਕਦਾ ਪਿਆਰ ਵਾਲੇ ਬੰਦੇ ਹੋਣ।
ਵੀਰੇ ਨਾ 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 ਵੀਰੇ, ਪਤਾ ਉਹ ਨਹੀਂ, ਮੈਂ ਇਹ ਵੀ ਨਹੀਂ ਤੈਨੂੰ ਕਹਿ ਰਿਹਾ, ਮੈਂ ਇਹ ਨਹੀਂ ਤੈਨੂੰ ਕਹਿ ਰਿਹਾ ਪਿਆਰ ਵਾਲੇ ਕਿੰਨੇ ਕ ਬੰਦੇ ਸੀਗੇ।
ਹੂੰ
ਹੁਣ ਅੱਜ ਉਹ ਬੰਦੇ ਦੇ ਨਾਂ ਦੇ ਉੱਤੇ ਫੋਟੋਆਂ ਲਿਖ ਕੇ ਕੌਮੀ ਸ਼ਹੀਦ ਲਿਖਦੇ ਨੇ ਕਿ ਨਹੀਂ?
ਹੂੰ ਮੈਂ ਖੁਦ ਆਪ ਸੰਸਕਾਰ ਤੇ ਗਿਆ ਰਿਹਾ, ਇਮੋਸ਼ਨਲ ਹੋਇਆ, ਮੇਰੀਆਂ ਵੀਡੀਓ ਵੀ ਆਈਆਂ ਬਹੁਤ ਜ਼ਿਆਦਾ।
ਹਾਂ, ਸਮਝਦੇ ਨਾ? ਹਾਂ ਹਾਂ ਕੌਮ
ਪਹਿਲੇ ਦਿਨ ਤੋਂ ਲੱਗੇ ਆ, ਪਹਿਲੇ ਦਿਨ ਤੋਂ ਲੱਗੇ ਆ ਦੀਪ ਨਾਲ ਆਪਾਂ, ਜਿੱਦਣ ਤੋਂ ਇੱਕ ਦਿਨ ਨਹੀਂ ਭੱਜੇ, ਠੀਕ ਹੈ ਨਾ?
ਹਾਂ, ਫਿਰ ਤੁਸੀਂ ਤੁਸੀਂ ਜਦ ਪੂਰਾ ਆਹ ਚੀਜ਼ ਹੈ ਨਾ, ਫਿਰ ਤੁਸੀਂ ਜਦ ਪੂਰਾ ਸਿਨੈਰੀਓ ਆ ਚੱਕ ਕੇ ਦੇਖਦੇ ਹੋ, ਤੁਸੀਂ ਫਿਰ ਇਹ ਗੱਲ ਕਿਉਂ ਨਹੀਂ ਨਿਚੋੜ ਕੱਢਦੇ ਗੱਲ ਦਾ ਵੀ ਭਾਈ ਜਿਹੜਾ ਅਸਲ ਪੰਜਾਬ ਦੀ, ਅਸਲ ਸਿੱਖਾਂ ਦੇ ਹੱਕਾਂ ਦੀ ਗੱਲ ਕਰੂਗਾ, ਉਹਨੂੰ ਗਵਰਨਮੈਂਟ ਕਦੇ ਛੱਡੂਗੀ ਨਹੀਂ।
ਵੀ ਜੋ ਵੀ ਲੱਗੇ ਆਪਾਂ ਖਲੋਤੇ ਰਹੇ ਆ। ਹੂੰ
ਇਹ ਤੁਸੀਂ ਗੱਲ ਮੰਨਦੇ ਹੋ?
ਹੂੰ ਹੂੰ।
ਫਿਰ ਹੁਣ ਤੱਕ ਸਿਮਰਜੀਤ ਮਾਨ ਕਿਉਂ ਬਚਦਾ ਆ ਰਿਹਾ, ਇਹਦਾ ਅਸੀਂ ਕੀ ਅੰਦਾਜ਼ਾ ਲਾਈਏ? ਇਹ ਖੁਦ ਆਪਣੇ ਮੂੰਹ ਰਾਹੀਂ ਇਹਦੇ ਬਿਆਨ ਨੇ ਬੰਦੇ ਦੇ, ਆਪਣੇ ਸਿਮਰਜੀਤ ਮਾਨ ਦੇ, ਕਹਿੰਦਾ ਮੈਨੂੰ ਇੰਦਰਾ ਗਾਂਧੀ ਦੇ ਕੇਸ ਵਿੱਚ ਮੈਂ ਇਨਵੋਲਵ ਸੀਗਾ।
ਹੂੰ ਹੂੰ ਹੈਗਾ ਸੀ ਚੁਰਾਸੀ ਚ ਇਹ
ਇੰਡੀਆ ਇੰਡੀਆ ਦੀ, ਹਾਂ, ਇੰਡੀਆ ਦੀ ਪ੍ਰਾਈਮ ਮਿਨਿਸਟਰ, ਪ੍ਰਧਾਨ ਮੰਤਰੀ, ਪ੍ਰਧਾਨ ਮੰਤਰੀ ਕੋਈ ਛੋਟੀ ਮੋਟੀ ਪੋਸਟ ਨਹੀਂ ਹੈਗੀ, ਬਹੁਤ ਬੜੀ ਪੋਸਟ ਹੈ ਇਹ।
ਹੂੰ
ਆਪਣੇ ਮੂੰਹ ਰਾਹੀਂ ਆਪ ਬਿਆਨ ਦਿੰਦਾ ਵੀ ਮੈਂ ਚੁਰਾਸੀ ਦੇ ਵਿੱਚ ਨੇਪਾਲ ਦਾ ਬਾਰਡਰ ਟੱਪਦਾ ਫੜਿਆ ਗਿਆ ਸੀਗਾ।
ਹਾਂਜੀ, ਅਠਾਰਾਂ ਜੂਨ ਨੂੰ, ਸਤਾਰਾਂ ਅਠਾਰਾਂ ਜੂਨ ਨੂੰ ਅਸਤੀਫਾ ਦਿੱਤਾ ਇਹਨਾਂ ਨੇ।
ਸਮਝਦੇ ਨਾ ਗੱਲ? ਹਾਂ ਹਾਂ ਹਾਂ, ਫੜਿਆ ਗਿਆ ਸੀਗਾ, ਕਹਿੰਦਾ ਮੈਂ ਟੱਪਦਾ, ਤੇ ਇਹ ਬੰਦੇ ਨੂੰ ਪੰਜ ਸਾਲ ਉਹਨਾਂ ਨੇ ਅੰਦਰ ਰੱਖਿਆ ਜੇਲ੍ਹ ਚ, ਉਨਾਨਵੇਂ ਚ ਬਣਾ ਕੇ ਲੋਕਾਂ ਨੇ ਐਮਪੀ ਬਾਹਰ ਕੱਢਿਆ ਇਹ।
ਹਾਂ, ਭਾਗਲਪੁਰ, ਭਰਤਪੁਰ, ਪਟਨਾ ਸਾਹਿਬ ਦੀ ਜੇਲ੍ਹ ਪੰਜ ਸਾਲ ਰਿਹਾ ਅੰਦਰ।
ਹੁਣ ਤੁਸੀਂ ਮੈਨੂੰ ਇੱਕ ਗੱਲ ਦਾ ਜਵਾਬ ਦੇ ਦਿਓ, ਹੁਣ ਸੁਣ ਲਓ ਨਾ, ਹੁਣ ਸੁਣ ਲਓ, ਹੁਣ ਤੱਥ ਸੁਣ ਲਓ ਅਸਲ ਵਿੱਚੋਂ ਕੀ ਆ।
ਹਾਂਜੀ। ਹੂੰ ਹੂੰ
ਇਹ ਬੰਦਾ ਸੀਗਾ ਜਾਂ ਤਾਂ ਇਹ ਬੋਲਦਾ ਝੂਠ ਸਿਮਰਜੀਤ ਮਾਨ ਵੀ ਭਾਈ ਮੈਂ ਇੰਦਰਾ ਗਾਂਧੀ ਦੇ ਵਿੱਚ ਇਨਵੋਲਵ, ਜਿਹੜੀ ਚੀਜ਼ ਤੋਂ ਕੌਮ ਇਹਨੂੰ ਪਛਾਣ ਰਹੀ ਆ।
ਹੂੰ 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 ਹੂੰ
ਇਹ ਸੀਗਾ ਇੱਕ ਪ੍ਰਾਈਮ ਮਿਨਿਸਟਰ ਦਾ ਮਸਲਾ।
ਹੂੰ
ਹੁਣ ਇੱਕ ਮੁੱਖ ਮੰਤਰੀ ਦੇ ਉੱਤੇ ਆ ਜਾਓ, ਬੁੱਚੜ ਨੂੰ ਮਾਰਨੇ ਵਾਲੇ ਬੰਦੇ, ਆਪਣੇ ਯੋਧੇ ਜਗਤਾਰ ਸਿੰਘ ਹਵਾਰਾ ਵਰਗੇ ਬੰਦੇ ਜਿਹੜੇ ਸੀਗੇ, ਉਹ ਸੀਗਾ ਇੱਕ ਮੁੱਖ ਮੰਤਰੀ ਇੱਕ ਸਟੇਟ ਦਾ।
ਹੂੰ ਹੂੰ ਹੂੰ
ਸਮਝਦੇ ਨਾ ਗੱਲ? ਉਹਨੂੰ ਬੰਦੇ ਨੂੰ ਕਿਉਂ ਨਹੀਂ ਕੌਮ ਨੇ ਕਢਾਇਆ, ਤੇ ਜਿਹੜਾ ਪ੍ਰਧਾਨ ਮੰਤਰੀ ਜਿਹੜੇ ਕੇਸ 'ਚ ਇਨਵੋਲਵ ਸੀਗਾ, ਇਹ ਬੰਦਾ ਕਿਵੇਂ ਬਾਹਰ ਆ ਗਿਆ? ਇੱਕ ਪ੍ਰਧਾਨ ਮੰਤਰੀ ਦੀ ਪੋਸਟ ਬੜੀ ਆ ਜਾਂ ਇੱਕ ਮੁੱਖ ਮੰਤਰੀ ਦੀ ਪੋਸਟ ਬੜੀ ਆ?
ਹੂੰ ਹੂੰ
ਸਮਝਦੇ ਨਾ ਗੱਲ? ਇਹ ਚੀਜ਼ਾਂ ਬਾਈ ਤਾਂ ਹੀ ਅਸੀਂ ਲੋਕਾਂ ਨੂੰ ਸਮਝਾ ਰਹੇ ਹਾਂ ਆਪਣਿਆਂ ਨੂੰ ਵੀ ਸਮਝਣ ਦੀ ਕੋਸ਼ਿਸ਼ ਕਰੋ। ਇਹ ਦਾੜੀਆਂ ਰੱਖ ਰੱਖ ਕੇ ਸਿਰ ਤੇ ਦਮਾਲੇ ਬੰਨ ਬੰਨ ਕੇ ਤੁਹਾਨੂੰ ਲੁੱਟਣ ਆਉਣਗੇ। ਕਰੈਕਟਰ ਪਛਾਣੋ ਬੰਦੇ ਦਾ, ਕਰੈਕਟਰ ਵੀ ਕਰੈਕਟਰ ਕੀ ਆ।
ਹੂੰ ਹੂੰ। ਨਹੀਂ, ਤੁਹਾਡੇ ਨਾਲ ਮੈਂ ਸਹਿਮਤ, ਇੱਕ ਮਿੰਟ।
ਬਾਕੀ ਹੂੰ
ਸਰਦਾਰ ਸਿਮਰਜੀਤ ਸਿੰਘ ਮਾਨ ਨੇ ਨੌਕਰੀ ਛੱਡੀ, ਜੇਲ੍ਹ 'ਚ ਉਹਨਾਂ ਦੇ ਨੌ ਵੀ ਪੱਟੇ ਗਏ, ਜਵਾੜੇ ਭੰਨੇ ਗਏ, ਪੰਜ ਸਾਲ ਜੇਲ੍ਹ 'ਚ ਰਿਹਾ, ਰਿਹਾ ਕਿ ਨਹੀਂ?
ਹੂੰ ਹੂੰ
ਇਹਨਾਂ ਮਤਲਬ ਕਿ ਇਹ ਸਾਰਾ ਝੂਠ ਆ ਵੀ ਆਪਾਂ ਇਹਨੂੰ ਕੀ ਮੰਨੀਏ ਫਿਰ ਵੀ ਸਾਡੀ ਸਿੱਖ ਕੌਮ ਦੇ ਸਰਦਾਰ ਸਿਮਰਜੀਤ ਸਿੰਘ ਮਾਨ ਨੇ ਕੁਝ ਨਹੀਂ ਕੀਤਾ।
ਬਾਈ ਬਾਈ ਜੀ ਨਹੀਂ ਨਹੀਂ ਬਾਈ ਜੀ ਨਹੀਂ ਬਾਈ ਜੀ, ਹੁਣ ਮੇਰੀ ਮੇਰੀ ਹੁਣ ਇੱਕ ਗੱਲ ਦਾ ਜਵਾਬ ਦਿਓ।
ਹੂੰ
ਤੁਸੀਂ ਕਹਿੰਦੇ ਹੋ ਨੌ ਪਟਾਏ, ਠੀਕ ਆ, ਜਵਾੜਾ ਤੋੜਿਆ, ਠੀਕ ਆ, ਹੋਰ ਤੁਸੀਂ ਕੀ ਕਿਹਾ ਵੀ ਭਾਈ ਉਹਨੇ ਆਪਣੀ ਨੌਕਰੀ ਛੱਡੀ ਹੈ ਨਾ।
ਹੂੰ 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 ਹੂੰ
ਹੁਣ ਜੇ ਮੈਂ ਤੁਹਾਨੂੰ ਦੱਸਾਂ, ਹੁਣ ਮੈਨੂੰ ਇੱਕ ਐਗਜ਼ਾਮਪਲ, ਮੈਂ ਤੁਹਾਨੂੰ ਐਗਜ਼ਾਮਪਲ ਦਿੰਨਾ, ਆਪਾਂ ਤੱਥਾਂ ਤੇ ਉਹ ਗੱਲ ਕਰਨੀ ਆ।
ਹੂੰ।
ਚੁਰਾਸੀ ਦੇ ਵਿੱਚ ਜਦ ਆਪਣੇ ਦਰਬਾਰ ਸਾਹਿਬ ਦੇ ਉੱਤੇ ਹੋਇਆ ਅਟੈਕ,
ਹੂੰ,
ਜਿਹਦੇ ਵਿੱਚ ਸਿੱਖ ਕੌਮ ਦਾ ਮਹਾਨ ਜਰਨੈਲ, ਜਿਹਨੂੰ ਆਪਾਂ ਕਹਿੰਦੇ ਨੇ ਖਾਲਸਾ ਭਿੰਡਰਾਂ ਵਾਲਾ, ਸ਼ਹੀਦ ਹੋਇਆ, ਠੀਕ ਆ, ਇਹ ਆਪਣੇ ਆਪ ਨੂੰ ਉਹਦਾ ਸਪੋਰਟਰ ਦੱਸਦਾ ਸਿਮਰਜੀਤ ਮਾਨ, ਠੀਕ ਆ, ਏਡੀ ਬੜੀ ਪੋਸਟ ਤੇ ਹੋਵੇ, ਇਹ ਕੋਈ ਕਿਸੇ ਸਕੂਲ ਦਾ ਚਪੜਾਸੀ ਨਹੀਂ ਸੀਗਾ, ਇਹ ਪੁਲਿਸ ਦੀ ਬਹੁਤ ਬੜੀ ਪੋਸਟ ਦੇ ਉੱਤੇ ਬੈਠਾ ਸੀਗਾ।
ਹੂੰ, ਹੂੰ।
ਜਿਹੜੀ ਕੰਟਰੀ ਨੂੰ ਬਾਹਰੋਂ ਫੌਜਾਂ ਮੰਗਾਉਣ ਦੀ ਲੋੜ ਪੈ ਜਾਵੇ, ਇਹਦਾ ਮਤਲਬ ਪਤਾ ਕੀ ਬਣਦਾ? ਵੀ ਜਿੱਦਣ ਆਪਣੇ ਖਾਲਸਾ ਆਪਣੇ ਧਰਮ ਦੇ ਆਪਣੇ ਅਕਾਲ ਤਖਤ ਦੇ ਉੱਤੇ ਅਟੈਕ ਹੋਣਾ ਹੋਇਆ ਸੀਗਾ,
ਹੂੰ,
ਉਹ ਅਟੈਕ ਆਈ ਨਹੀਂ ਵੀ ਮਤਲਬ ਯਾਨੀ ਕਿ ਵੀ ਕੱਲ ਨੂੰ ਉੱਠ ਕੇ ਇਹਨਾਂ ਨੇ ਅਟੈਕ ਕਰਤਾ। ਇਹਦਾ ਮਤਲਬ ਇਹ ਬਣਦਾ ਵੀ ਜਿੰਨੀ ਵੀ ਪੁਲਿਸ ਫੋਰਸ ਆ ਆਪਣੇ ਪੰਜਾਬ ਦੀ, ਇਹ ਸਾਰਿਆਂ ਨੂੰ ਪਤਾ ਸੀਗਾ ਵੀ ਅਟੈਕ ਹੋਣਾ।
ਹੂੰ।
ਸਮਝਦੇ ਹੋ ਗੱਲ? ਆਪਾਂ ਦਰਬਾਰ ਸਾਹਿਬ ਦੀ ਗੱਲ ਕਰ ਰਹੇ ਹਾਂ, ਜਿਵੇਂ ਦੱਸ ਰਹੇ ਨੇ ਵੀ ਟੈਂਕ ਵੀ ਉੱਥੇ ਪਹੁੰਚੇ, ਇਤਿਹਾਸਕਾਰ ਦੱਸ ਰਹੇ ਨੇ।
ਹੂੰ।
ਉਹ ਜਿਹੜੇ ਟੈਂਕ ਉੱਥੇ ਆਏ ਨੇ, ਉਹ ਹਵਾ ਹਵਾਈ ਜਹਾਜ਼ ਰਾਹੀਂ ਤਾਂ ਆਏ ਨਹੀਂ, ਉਹ ਰੁੜ ਕੇ ਆਏ ਹੋਣਗੇ, ਉਹ ਤੋਰ ਕੇ ਲੈ ਕੇ ਆਏ ਹੋਣਗੇ ਜਾਂ ਟਰੱਕਾਂ ਚੜ੍ਹ ਕੇ ਲੈ ਕੇ ਆਏ ਹੋਣਗੇ।
ਹੂੰ।
ਸਮਝਦੇ ਹੋ ਗੱਲ? ਕਿ ਇਹ ਜਿਹੜੀਆਂ ਚੀਜ਼ਾਂ ਹੋਈਆਂ ਨੇ ਸਾਰੀਆਂ ਸਿਮਰਜੀਤ ਮਾਨ ਨੂੰ ਪਤਾ ਨਹੀਂ ਸੀਗੀਆਂ।
ਹੂੰ।
ਤੇ ਜਿਹੜਾ ਇਹ ਹੋਇਆ ਆਪਣਾ ਜੋ ਜਿੱਥੇ ਆਪਣੇ
ਨਹੀਂ, ਇਹਦਾ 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 ਮਤਲਬ ਆਪਣਾ ਮਤਲਬ ਤੁਹਾਡਾ ਸਿੱਧਾ ਇਹ ਹੀ ਆ ਨੇ ਵੀ ਸਰਦਾਰ ਸਿਮਰਜੀਤ ਸਿੰਘ ਮਾਨ ਦਰਬਾਰ ਸਾਹਿਬ ਦੇ ਵਿੱਚ ਸ਼ਹੀਦ ਕਿਉਂ ਨਹੀਂ ਹੋਇਆ, ਵੀ ਉੱਥੇ ਕਿਉਂ ਨਹੀਂ ਪਹੁੰਚਿਆ?
ਰੁਕ ਜਾ, ਰੁਕ ਜਾ, ਰੁਕ ਜਾ, ਹਜੇ ਮੈਨੂੰ ਗੱਲ ਤੇ ਮੈਂ ਤੇ ਆ ਰਿਹਾ ਵੀਰੇ, ਮੈਂ ਗੱਲ ਤੇ ਆ ਰਿਹਾ, ਮੇਰੀ ਗੱਲ ਤਾਂ ਪਹਿਲਾਂ ਸੁਣ ਲਾ।
ਹੂੰ।
ਜਿਹੜਾ ਇਹ ਆਪਰੇਸ਼ਨ ਹੋਇਆ ਸੀ ਬਲੂ ਸਟਾਰ ਆਪਰੇਸ਼ਨ, ਇਹ ਆਈ ਨਹੀਂ ਵੀ ਅੱਜ ਸਵੇਰੇ ਕਰਤਾ ਤੇ ਸ਼ਾਮ ਨੂੰ ਖਤਮ ਹੋ ਗਿਆ। ਉੱਥੇ ਆਪਣੇ ਯੋਧੇ ਲੜੇ ਨੇ।
ਹੂੰ।
ਸਿਮਰਜੀਤ ਮਾਨ ਨੂੰ ਕੀ ਇਹ ਕਿਤੇ ਕੰਟਰੀ ਤੋਂ ਬਾਹਰ ਸੀਗਾ? ਇਹ ਉੱਥੇ ਆਉਂਦਾ, ਸਰਕਾਰ ਨਾਲ ਬੈਠ ਕੇ ਗੱਲ ਕਰਦਾ ਵੀ ਭਾਈ ਮੈਂ ਪੁਲਿਸ ਦੀ ਬੜੀ ਪੋਸਟ ਤੇ ਬੈਠਾ, ਦੱਸੋ ਪ੍ਰੋਬਲਮ ਕਿੱਥੇ ਆ, ਕਿਉਂ ਅਕਾਲ ਤਖਤ ਤੇ ਅਟੈਕ ਕਰਦੇ ਹੋ?
ਹੂੰ।
ਸਮਝਦੇ ਨਾ ਗੱਲ? ਕਿ ਇਹ ਬੰਦਾ ਉੱਥੇ ਪ੍ਰੈਜ਼ੈਂਟ ਹੋਇਆ? ਦਿਖਾ ਦਿਓ ਮੈਨੂੰ ਕਦੇ ਵੀ, ਜਿੱਥੇ ਵੀ, ਚਾਹੇ ਜਥੇਦਾਰ ਗੁਰਦੇਵ ਸਿੰਘ ਕੌਂਕੇ ਦਾ ਮਸਲਾ ਚੱਕ ਲਓ, ਚਾਹੇ ਆਪਣੇ ਜਰਨੈਲ ਆਪਣੇ ਭਿੰਡਰਾਂਵਾਲੇ ਦਾ ਮਸਲਾ ਚੱਕ ਲਓ, ਦੱਸ ਦਿਓ ਮੈਨੂੰ ਕਿਤੇ ਵੀ ਇਹ ਬੰਦਾ ਕਿਤੇ ਪ੍ਰੈਜ਼ੈਂਟ ਹੋਇਆ? ਫਿਰ ਇਹ ਕੌਮ ਦਾ ਮੋਹਰੀ ਕਿਵੇਂ ਬਣ ਗਿਆ?
ਮੇਰੀ ਗੱਲ ਸੁਣੋ, ਜਹੇਦਾਰ ਕੌਂਕੇ ਦੀ ਜਿੱਦਣ ਸ਼ਹੀਦੀ ਹੋਈ, ਉਹਨਾਂ ਦੇ ਨਾਲ ਜਸਕਰਨ ਸਿੰਘ ਕਾਹਨ ਸਿੰਘ ਵਾਲੇ ਵਾਲਾ ਵੀ ਖੁਦ ਸੀ, ਪਰ ਉਹ ਬਚ ਗਿਆ। ਫਿਰ ਇਹਦਾ ਮਤਲਬ ਇਹ ਥੋੜਾ ਆਪਾਂ ਇਹ ਥੋੜਾ ਕਹਿ ਸਕਦੇ ਵੀ ਉਹ ਉੱਥੇ ਮਰਿਆ ਕਿਉਂ ਨਹੀਂ, ਉਹ ਸ਼ਹੀਦ ਕਿਉਂ ਨਹੀਂ ਹੋਇਆ, ਉਹ ਬਚ ਕਿਉਂ ਗਿਆ?
ਹੁਣ ਵੀਰੇ ਸੁਣ ਲਾ, ਸੁਣ ਲਾ, ਮੈਂ
ਜ਼ਰੂਰੀ ਥੋੜਾ ਵੀ ਆਪਾਂ ਪੂਰੀ ਕੌਮ ਨੂੰ ਸ਼ਹੀਦ ਹੀ ਕਰਾ ਕੇ ਬਹਿਣਾ। ਜੇ ਕੋਈ ਬੰਦਾ
ਜੇ ਕੋਈ ਆਪਾਂ ਪ੍ਰੈਕਟੀਕਲ 'ਚ ਗੱਲ ਕਰਦੇ ਆ, ਆਪਾਂ ਪ੍ਰੈਕਟੀਕਲੀ ਗੱਲ ਕਰਦੇ ਆ, ਚੱਲ ਪ੍ਰੈਕਟੀਕਲ ਦੇ ਵਿੱਚ
ਹਾਂ ਕਰੋ ਕਰੋ।
ਇੱਕ ਸਕੂਲ ਦੇ ਵਿੱਚ ਇੱਕ ਜਮਾਤ ਦੇ ਵਿੱਚ ਵੀਹ ਬੱਚੇ ਪੜ੍ਹਦੇ ਨੇ,
ਹੂੰ
ਠੀਕ ਆ? ਵੀਹਾਂ ਦੇ ਵਿੱਚ ਇੱਕ ਬੱਚਾ ਇੰਟੈਲੀਜੈਂਟ ਨਿਕਲਿਆ ਆ, ਉਹਨੂੰ ਬਣਾ ਲਿਆ ਕਲਾਸ ਦਾ ਮਨੀਟਰ।
ਹੂੰ
ਸਮਝਣ ਦੀ ਕੋਸ਼ਿਸ਼ ਕਰਿਓ ਮੈਂ ਐਗਜ਼ਾਮਪਲ ਕਿਵੇਂ ਦੇ ਰਿਹਾ। ਉਹਨੂੰ ਬਣਾ ਲਿਆ ਕਲਾਸ ਦਾ ਮਨੀਟਰ। ਮਨੀਟਰ ਦਾ ਮਤਲਬ ਇਹ ਬਣ ਗਿਆ ਵੀ ਇਹ ਬੰਦਾ ਪੂਰੇ ਜਵਾਕਾਂ ਨਾਲੋਂ ਵੱਧ ਇੰਟੈਲੀਜੈਂਟ ਹੈ, ਇਹ ਇਹਨੂੰ ਕਰ ਲਿਆ ਮੋਹਰੀ, ਠੀਕ ਆ? ਹੁਣ ਜਦ ਜਿਹੜਾ ਮਨੀਟਰ ਹੋਊਗਾ, ਉਹਨੂੰ ਜਦ ਮਤਲਬ ਟੀਚਰ ਐਬਸੈਂਟ ਹੋਊਗੀ ਉਹ ਚੀਜ਼ ਦੇ ਵਿੱਚ, ਉਹ ਮਨੀਟਰ ਟੀਚਰ ਦੀ ਡਿਊਟੀ ਕਰਦਾ ਹੋਊਗਾ ਵੀ ਜਵਾਕਾਂ ਨੂੰ ਦੇਖੂਗਾ, ਜਵਾਕਾਂ ਦਾ ਸਿਲੇਬਸ ਵੀ ਦੇਖੂਗਾ, ਨਾਲ ਜਵਾਬ ਟੀਚਰ ਦੀ ਹੈਲਪ ਵੀ ਕਰਾਊਗਾ।
ਹੂੰ
ਹੁਣ ਆ ਜਾਓ, ਆਪਣੀ ਐਗਜ਼ਾਮਪਲ ਮੈਂ ਤੁਹਾਨੂੰ ਦੇਤੀ ਕਲੀਅਰ। ਇਹਨਾਂ ਨੂੰ ਹੁਣ ਮੰਨ ਲਓ ਇਹ ਮਨੀਟਰ ਨੂੰ ਫੜਿਆ ਇਹਨਾਂ ਨੇ ਵੀ ਜਿਹੜਾ ਕੌਮ ਨੂੰ ਜਗਾ ਰਿਹਾ, ਵੀ ਜਿਹੜਾ ਕੌਮ ਨੂੰ ਦੱਸ ਰਿਹਾ ਵੀ ਭਾਈ ਆਪਣੀ ਜਿਹੜੀ ਮੇਨ ਆਪਣੀ ਹੋਂਦ ਆ, ਜੋ ਆਪਣੀ ਸਿੱਖ ਧਰਮ ਦੀ ਅਸਲ ਸਿੱਖੀ ਸਿਧਾਂਤ ਨੇ, ਉਹ ਇਹ ਨੇ। ਪ੍ਰਚਾਰਕ ਬਹੁਤ ਤਕੜੇ ਰਹੇ ਨੇ। ਜਥੇਦਾਰ ਗੁਰਦੇਵ ਸਿੰਘ ਕੌਂਕੇ ਇੱਕ ਨਾਰਮਲ ਬੰਦਾ ਨਹੀਂ ਸੀਗਾ, ਉਹ ਪ੍ਰਚਾਰਕ ਬਹੁਤ ਤਕੜੇ ਰਹੇ ਨੇ। ਹੈਲੋ?
ਹਾਂਜੀ ਹਾਂਜੀ, ਸੁਣ ਰਿਹਾ ਸੁਣ ਰਿਹਾ ਮੈਂ।
ਹਾਂ, ਉਹ ਬਹੁਤ ਤਕੜੇ ਪ੍ਰਚਾਰਕ ਰਹੇ ਨੇ। ਉਹਨਾਂ ਨੂੰ ਘਰੋਂ ਚੱਕ ਕੇ ਲਿਜਾ ਕੇ ਇਹਨਾਂ ਨੇ ਸ਼ਹੀਦ ਕੀਤਾ। ਇਹਨਾਂ ਨੇ ਕਿਉਂ ਸ਼ਹੀਦ ਕੀਤਾ? ਇਹਨਾਂ ਨੇ ਮੇਨ ਮਨੀਟਰ ਫੜ ਲਿਆ ਵੀ ਜੇ ਇਹਨੂੰ ਦੱਬ ਦਾਂਗੇ ਤਾਂ ਬਾਕੀਆਂ ਨੇ ਆਟੋਮੈਟਿਕ ਬਹਿ ਜਾਣਾ। ਹੁਣ ਤੁਸੀਂ ਜਸਕਰਨ ਕਾਹਨ ਸਿੰਘ ਦੀ ਗੱਲ ਕਰਦੇ ਹੋ, ਇਹਨਾਂ ਨੂੰ ਕਿਉਂ ਨਹੀਂ ਸ਼ਹੀਦ ਕੀਤਾ ਗਿਆ? ਉਹਨਾਂ ਨੂੰ ਪਤਾ ਸੀਗਾ। ਤੁਸੀਂ ਦੇਖੋ ਅੱਜ ਜਿਹੜੇ ਇਹ ਜਸਕਰਨ ਕਾਹਨ ਸਿੰਘ ਵਰਗੇ ਬੰਦੇ ਜਿਹੜੇ ਜਥੇਦਾਰ ਗੁਰਦੇਵ ਸਿੰਘ ਕੌਂਕੇ ਨਾਲ ਰਹੇ ਹੋਏ ਨੇ, ਹਾਲਾਂਕਿ ਇਹਨਾਂ ਨੂੰ ਨੌਲੇਜ ਵੱਧ ਹੋਣੀ ਚਾਹੀਦੀ ਆ ਧਰਮ ਦੀ, ਇਹ ਬੰਦੇ ਇੱਕ ਤੀਹ ਸਾਲਾਂ ਦੇ ਜਵਾਕ ਨੂੰ, ਇੱਕ ਬੰਦੇ ਨੂੰ ਜਿਹੜਾ ਡਬਈ ਚੋਂ ਉੱਠ ਕੇ ਆ ਕੇ ਉੱਥੇ ਉਹਨੂੰ ਭਾਈ ਸਾਹਿਬ ਕਹਿ ਕੇ ਹੱਥ ਜੋੜ ਰਹੇ ਨੇ ਵੀ ਤੈਨੂੰ ਵੱਧ ਨੌਲੇਜ ਆ।
ਹਾਂਜੀ, ਨਹੀਂ ਉਹਨਾਂ ਦੀ ਸੋਚ ਆ, ਤੁਹਾਡੀ ਸੋਚ ਹੋ ਸਕਦੀ ਤੁਸੀਂ ਨਾ ਜੋੜੋ, ਜਿੰਨਾ ਸੋਚ ਆ ਜੋੜ ਲੈਣ, ਆਪਾਂ ਨੂੰ ਇਹਨਾਂ ਨੂੰ ਕੋਈ ਨਹੀਂ ਚਾਹੀਦਾ।
ਉਹ ਨਹੀਂ, ਨਹੀਂ ਨਹੀਂ, ਮੈਂ ਤੈਨੂੰ ਦੱਸਦਾ, ਸੋਚਿਆ ਸੋਚ ਨਾ ਹੋਵੀ ਜੇ ਸੋਚੀ ਲੱਖ ਵਾਰ।
ਹੂੰ
ਸਮਝਦਾ ਨਾ ਗੱਲ? ਇਹ ਗੁਰੂ ਸਾਹਿਬ ਪਹਿਲਾਂ ਹੀ ਹੁਕਮ ਕਰਕੇ ਚਲੇ ਗਏ ਆਪਣਾ ਵੀ ਸਿੱਖਾਂ ਦਾ ਜਿਹੜਾ ਗੁਰੂ ਆ ਨਾ, ਜਿਹੜਾ ਲਾਸਟ ਗੁਰੂ ਸਿੱਖਾਂ ਦਾ ਸ੍ਰੀ ਗੁਰੂ ਗ੍ਰੰਥ ਸਾਹਿਬ ਆ, ਉਹ ਤੋਂ ਬਾਅਦ ਜਿਹੜਾ ਵੀ ਦੇਹਧਾਰੀ ਬਣਦਾ, ਆਪਣੇ ਆਪ ਨੂੰ ਮੱਥੇ ਟਿਕਾਉਂਦਾ, ਆਪਣੇ ਆਪ ਨੂੰ ਗਿਆਨੀ ਕਹਿੰਦਾ, ਜਮਾ ਜ਼ੀਰੋ ਪੁਆਇੰਟ ਆ ਉਹਦਾ।
ਤੇ ਜ਼ੀਰੋ ਪੁਆਇੰਟ ਮੰਨਦੇ ਆ, ਮੰਨਦੇ ਆ, ਬਿਲਕੁਲ ਮੰਨਦੇ ਆ।
ਅੱਜ ਤੱਕ ਸੁਣ ਲਓ ਗੱਲ ਮੇਰੀ, ਸੁਣ ਲਓ ਗੱਲ ਮੇਰੀ, ਅੱਜ ਤੱਕ ਕਿਸੇ ਐਸਜੀ ਕਿਸੇ ਐਸਜੀਪੀਸੀ ਦੇ ਕੋਈ ਮੋਹਤਬਰ ਬੰਦਾ, ਜਿਹੜੇ ਕੋਈ ਤਖਤ ਆਪਣੇ ਤਖਤ ਸਾਹਿਬ ਦਾ ਸਭ ਤੋਂ ਬੜੇ ਮਤਲਬ ਮੂਹਰੇ ਜਥੇਦਾਰ ਨੇ, ਕਦੇ ਕਿਸੇ ਨੇ ਬੇਅਦਬੀ ਕਰਨੇ ਵਾਲੇ ਦਾ ਸੋਧਾ ਲਾਇਆ?
ਹੂੰ
ਕਦੇ ਨਹੀਂ ਲਾਉਣਗੇ। ਕਿਉਂ ਨਹੀਂ ਲਾਉਣਗੇ? ਕੀ ਗੱਲ ਵੀ ਇਹਨਾਂ ਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਰਿਸਪੈਕਟ ਨਹੀਂ ਹੈਗੀ?
ਹੂੰ ਬਿਲਕੁਲ ਬਿਲਕੁਲ, ਜਿਹੜੀ ਗੱਲ ਸਹਿਮਤ ਹਾਂ ਮੈਂ ਸਹਿਮਤ ਹਾਂ, ਠੀਕ ਆ। ਹੂੰ ਹੂੰ
ਸਮਝਦੇ ਹੋ ਗੱਲ? ਅੱਜ ਤੱਕ ਕਦੇ ਤਾਂ ਸੁਣਿਆ ਵੀ ਮਤਲਬ ਕਿਸੇ ਬੰਦੇ ਨੇ ਕਿਸੇ ਬੇਅਦਬੀ ਜਾਂ ਆਪਣੇ ਗੁਰੂ ਸਾਹਿਬ ਦੀ ਬੇਅਦਬੀ ਕੀਤੀ ਆ ਤਾਂ ਕਿਸੇ ਜਿਹੜੇ ਫੇਮਸ ਚਿਹਰੇ ਨੇ, ਜਸਕਰਨ ਸਿੰਘ ਕਾਹਨ ਸਿੰਘ ਵਾਲਾ ਲਾਲਾ, ਸਿਮਰਜੀਤ ਮਾਨ ਲਾਲਾ, ਜਿਹੜੇ ਆਪਣੇ ਆਪ ਨੂੰ ਪੰਥਕ ਕਹਾਉਂਦੇ ਨੇ, ਜਾਂ ਮੰਨ ਲਾ ਕੋਈ ਹੋਰ ਜਥੇਦਾਰ ਲਾਲਾ ਵੀ ਕਿਸੇ ਬੰਦੇ ਨਾਲ ਕੇ ਮੂਹਰੇ ਸੋਧਾ ਲਾਇਆ ਹੋਵੇ। ਸੋਧਾ ਲਾਉਣੇ ਵਾਲੇ ਬੰਦੇ ਇੱਕ ਆਮ ਘਰਾਂ ਦੇ ਬੰਦੇ ਹੁੰਦੇ ਨੇ।
ਹੂੰ
ਸੂਰੀ ਬੋਲਦਾ ਸੀਗਾ, ਸਿੱਖਾਂ ਦੇ ਖਿਲਾਫ ਬੋਲਦਾ ਸੀਗਾ, ਉਹਨੂੰ ਸੋਧਾ ਲਾਉਣੇ ਵਾਲਾ ਕੋਈ ਬੰਦਾ ਅਕਾਲ ਤਖਤ ਦਾ ਜਥੇਦਾਰ ਸੀਗਾ? ਇੱਕ ਸੰਦੀਪ ਸਨੀ, ਹੈਲੋ ਹੈਲੋ
ਹਾਂਜੀ ਹਾਂਜੀ, ਬੋਲੋ ਬੋਲੋ, ਹਾਂਜੀ ਬੋਲੋ।
ਬਾਈ ਜੀ, ਹਾਂ, ਇੱਕ ਸੰਦੀਪ ਸਨੀ ਨਾਰਮਲ ਘਰ ਦਾ ਮੁੰਡਾ, ਕੋਈ ਜਥੇਦਾਰ ਸੀਗਾ ਉਹ?
ਹੂੰ ਹੂੰ
ਅੱਜ ਉਹ ਬੰਦਾ ਅੰਮ੍ਰਿਤਸਰ ਵੱਲੋਂ ਆਪਣੇ ਆਜ਼ਾਦ election ਲੜ ਰਿਹਾ, ਸਿਮਰਜੀਤ ਮਾਨ ਨੇ ਆਪਣਾ ਮੁੰਡਾ ਉਹਦੇ ਵਿਰੁੱਧ ਖੜਾ ਕੀਤਾ ਹੋਇਆ। ਦੱਸੋ ਸਭ ਤੋਂ ਬੜੀ ਕੁਰਬਾਨੀ ਕਿਹਦੀ ਹੋਈ?
ਹੂੰ।
ਸੰਦੀਪ ਸਨੀ ਦੀ ਜਾਂ ਇਹਦੇ ਮੁੰਡੇ ਦੀ?
ਨਹੀਂ, ਸੰਦੀਪ ਸੰਧੀ ਆਪਣਾ ਆਜ਼ਾਦ ਉਮੀਦਵਾਰ ਕਦੋਂ ਖਲੋਤਾ? ਨਹੀਂ, ਮੈਨੂੰ ਤਾਂ ਲੱਗਦਾ ਨਹੀਂ ਹਜੇ ਉਹਨਾਂ ਦੀ।
ਹੈ
ਨਹੀਂ, ਖਲੋਤਾ ਤਾਂ ਨਹੀਂ ਹਜੇ ਉਹ।
ਬਾਈ ਜੀ, ਤੁਸੀਂ ਪੰਜਾਬ 'ਚ ਰਹਿੰਦੇ ਹੋ ਯਾਰ, ਤੁਹਾਨੂੰ ਇਹ ਚੀਜ਼ਾਂ ਦਾ ਪਤਾ ਹੋਣਾ ਚਾਹੀਦਾ। ਕੌਣ ਕਹਿੰਦਾ ਖੜਾ ਨਹੀਂ ਉਹ? ਜਾਂ ਉਸੀ ਵੀਡੀਓ
ਭਾਈ ਯਾਰ, ਗੱਲ ਉੱਠੀ, ਗੱਲ ਸੁਣੀ ਜ਼ਰੂਰ ਸੀ, ਉੱਠੀ ਜ਼ਰੂਰ ਸੀ, ਪਰ ਸੋਸ਼ਲ ਮੀਡੀਆ ਤੇ ਮੈਂ ਕੋਈ ਪੋਸਟ ਨਹੀਂ ਦੇਖੀ, ਤਾਂ ਮੈਂ ਕਹਿ ਰਿਹਾ।
ਤੈਨੂੰ ਭੇਜ ਦਿੰਨੇ ਆ ਵੀਰੇ, ਵੀਡੀਓ ਭੇਜ ਦਿੰਨੇ ਆ ਤੈਨੂੰ ਸੰਦੀਪ ਸਨੀ ਦੀ ਵੀਡੀਓ ਭੇਜ ਦਿੰਨੇ ਆ।
ਹੂੰ ਹੂੰ
ਚੱਲ ਸੰਦੀਪ ਸਨੀ ਨੂੰ ਤੈਨੂੰ ਮੈਂ ਵੀਡੀਓ ਭੇਜ ਦੂੰ, ਤੂੰ ਦੇਖ ਲਈ।
ਅੱਛਾ,
ਫਰੀਦਕੋਟ ਤੇ ਆ ਜਾਓ।
ਚਲੋ ਮੰਨਦੇ ਆ ਉਹਨਾਂ ਨੇ ਨਹੀਂ ਖੱਲਿਆ, ਹੋ ਸਕਦਾ ਸੰਦੀਪ ਸਣੀ ਆਜ਼ਾਦ ਖਲੋਂਦਾ ਹੋਵੇ, ਵੀ ਉਹਨਾਂ ਦੀ ਪਾਰਟੀ ਵੱਲੋਂ ਨਾ ਖਲੋਂਦਾ ਹੋਵੇ।
ਉਹ ਬਾਈ ਜੀ, ਜਦ ਆਪਾਂ ਇੱਕ ਪਾਸੇ ਖਡੂਰ ਸਾਹਿਬ ਅੰਮ੍ਰਿਤਪਾਲ ਦੀ ਸਪੋਰਟ ਕਰ ਸਕਦੇ ਆ, ਖੜੇ ਬੰਦੇ ਦੀ, ਆਜ ਬੰਦੇ ਦੀ, ਉੱਥੋਂ ਆਪਣਾ ਕੈਂਡੀਡੇਟ ਬਿਠਾ ਸਕਦੇ ਆ, ਤਾਂ ਅੰਮ੍ਰਿਤਸਰ ਤੋਂ ਕਿਉਂ ਨਹੀਂ?
ਹੂੰ ਹੂੰ
ਬਿਲਕੁਲ ਸੇਮ ਚੀਜ਼ ਹੀ ਫਰੀਦਕੋਟ ਆ ਜਾਓ।
ਹੂੰ
ਭਾਈ ਸਰਬਜੀਤ ਸਿੰਘ ਖੜਾ ਕਿ ਨਹੀਂ, ਦੱਸ ਦੇ ਮੈਨੂੰ।
ਹੂੰ ਖਲੋਤਾ ਖਲੋਤਾ।
ਫਿਰ ਉੱਥੇ ਸਿਮਰਜੀਤ ਮਾਨ ਨੇ ਆਪਣਾ ਕੈਂਡੀਡੇਟ ਥੱਲੇ ਬਿਠਾ ਲਿਆ। ਹੈਲੋ,
ਉਹ ਤਾਂ ਮੈਂ ਗੱਲ ਤੁਹਾਡੀ ਗੱਲ ਸੁਣ ਰਿਹਾ, ਆਜ਼ਾਦ ਉਮੀਦਵਾਰ ਸਰਬਜੀਤ ਸਿੰਘ ਖਲੋਤਾ, ਠੀਕ ਆ ਕਿ ਨਹੀਂ? ਇਹਨਾਂ ਨੂੰ ਸਾਰੇ ਆਜ਼ਾਦ ਖਿਲਾਰੇਗਾ ਉਮੀਦਵਾਰ।
ਹਾਂ ਹੂੰ
ਹਾਂਜੀ, ਜਿਹੜੀ ਜਿਹੜੀ ਤੁਸੀਂ ਮਾਨ ਦੀ ਗੱਲ ਇਹ ਕਹਿ ਰਹੇ ਹੋ ਵੀ ਇਹਨਾਂ ਨੇ ਕੈਂਡੀਡੇਟ ਭਾਏ ਨਹੀਂ ਆਉਂਦੇ।
ਹਾਂ,
ਹਾਂਜੀ ਹਾਂਜੀ ਹਾਂਜੀ।
ਹੁਣ ਤੁਸੀਂ ਮੈਨੂੰ ਇੱਕ ਗੱਲ ਦਾ ਹੋਰ ਜਵਾਬ ਦੇ ਦਿਓ ਫਿਰ। ਹੁਣ ਸਿਮਰਜੀਤ ਮਾਨ ਆ, ਉਹ ਦੁਬਾਰ ਚ ਹੀ ਫੇਰ ਇਲੈਕਸ਼ਨਾਂ 'ਚ ਖੜ ਗਿਆ,
ਹਾਂ ਹੂੰ
ਸੰਗਰੂਰ ਤੋਂ ਖੜਿਆ ਕਿ ਨਹੀਂ, ਦੱਸ ਦਿਓ ਮੈਨੂੰ।
ਖੜਿਆ ਖੜਿਆ, ਹਾਂਜੀ ਖੜਿਆ।
ਜੇ ਉਹ ਐਡਾ ਪੰਥਕ ਹੁੰਦਾ, ਐਡਾ ਹੀ ਧਰਮੀ ਹੁੰਦਾ, ਜਗਤਾਰ ਸਿੰਘ ਹਵਾਰਾ ਦਾ ਪਿਤਾ ਜੀ ਬਾਹਰ ਨੇ, ਉਹ ਜੇਲ੍ਹ 'ਚ ਨਹੀਂ ਹੈਗੇ, ਉਹਨੂੰ ਖੜਾਉਂਦਾ ਉੱਥੇ।
ਹੂੰ ਹੂੰ ਉਹ ਭਾਈ, ਮੇਰੀ ਮੇਰੀ ਗੱਲ ਸੁਣੋ ਭਾਈ ਸਾਹਿਬ ਜੀ, ਇਹ ਜਿਹੜੀਆਂ ਗੱਲਾਂ ਨਾ, ਜਿੰਨਾ ਆਪਾਂ ਇਸ ਚੀਜ਼ਾਂ ਤੇ ਜ਼ੋਰ ਲਾਉਣੇ ਆ ਨਾ, ਇੰਨਾ ਆਪਾਂ ਜੇ ਦੂਜਿਆਂ ਦੇ ਦੂਜਿਆਂ ਬੰਦਿਆਂ ਤੇ ਜ਼ੋਰ ਲਾਉਣੇ, ਜਿੰਨਾ ਸਾਡਾ ਘਾਣ ਕੀਤਾ, ਮੈਂ ਨਾ ਬਾਹਲੀ ਚੰਗੀ ਗੱਲ ਆ।
ਹੈਲੋ
ਤੇ ਏਦਾਂ ਦੀਆਂ ਗੱਲਾਂ ਜਿਹੜੀਆਂ ਵੀ ਆਪਾਂ ਫਲਾਣਾ ਨਹੀਂ ਠੱਲਿਆ, ਧਮਕਾਣਾ ਨਹੀਂ ਠੱਲਿਆ, ਅੱਗੇ ਵੀ ਆਪਾਂ ਸਾਰਾ ਦਿਨ।
ਬਾਈ ਨਹੀਂ ਨਹੀਂ ਬਾਈ ਜੀ, ਤੁਸੀਂ ਗੱਲ ਨਾ ਨਾ ਬਾਈ ਜੀ ਤੁਸੀਂ
ਮੇਰੀ ਸੁਣੋ, ਨਹੀਂ ਮੈਂ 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 ਤੁਹਾਡੀ ਸਾਰੀ ਗੱਲ ਵੀਰੇ, ਮੈਂ ਮੇਰੀ ਸੁਣ ਗੱਲ, ਮੈਂ ਫੇਸਬੁੱਕ ਵੇਖਦਾ ਹੀ ਰਹਿੰਦਾ। ਮੈਂ ਤੁਹਾਡੀ ਅੱਗੇ ਵੀ ਤੁਹਾਡੇ ਨਾਲ ਮੇਰੀ ਗੱਲ ਹੋਈ ਸੀ ਕਿ ਆਪਣਾ election ਤੇ।
ਬਾਈ ਆਵਾਜ਼ ਨਹੀਂ ਆ ਰਹੀ
ਹੈਲੋ
ਬਾਈ, ਆਵਾਜ਼ ਨਹੀਂ ਆ ਰਹੀ। ਹੁਣ ਬੋਲ ਵੀਰੇ, ਮਾਈਕ ਮੂਹਰੇ ਲਾ ਕੇ ਬੋਲ।
ਨਹੀਂ, ਹੈਲੋ
ਬਾਈ ਜੀ ਬੋਲੋ। ਹਾਂ ਹਾਂ ਬੋਲੋ ਬੋਲੋ, ਆਵਾਜ਼ ਆ ਰਹੀ ਆ।
ਬਾਈ, ਮੇਰੀ ਯਾਰ ਨਾ ਮੈਂ ਅੱਪੜ ਗਿਆ ਪਿੰਡ ਮਿਸਤਰੀ ਕੋਲੇ, ਤੇ ਜਾਂ ਤਾਂ ਮੈਂ ਤੁਹਾਨੂੰ ਆਪ ਹੀ ਫੋਨ ਲਾ ਲੂੰ ਯਾਰ, ਥੋੜਾ ਜਿਹਾ ਨਾ ਸਮਾਂ ਕੱਢ ਕੇ, ਮੇਰੇ ਕੋਲੇ ਨਾ ਬਿਜ਼ੀ ਆ ਮੈਂ ਬਾਹਲਾ, ਮੈਂ ਨਾ ਟਰੈਕਟਰ ਤੇ ਬੈਠਾ ਹੋਇਆ ਵੇ।
ਅੱਛਾ, ਨਾ no problem, no problem brother, ਜਾਂ ਮਰਜ਼ੀ ਫੋਨ ਲਾ ਲਈ ਮੈਨੂੰ, ਲਾ ਲਈ ਜਾਂ ਮਰਜ਼ੀ, ਨੋ ਪ੍ਰੋਬਲਮ।
ਹਾਂ, ਮੈਂ ਨਾ ਆ ਵੇ ਇੱਧਰ ਆ ਵੇ, ਮੈਂ ਜਾਂਦਾ ਪਿਆ ਸੀ, ਟਰੈਕਟਰ ਹੋ ਗਿਆ ਸੀ ਖਰਾਬ।
ਨਾ ਨਾ ਸਹੀ ਆ, ਸਹੀ ਆ, ਨਾ ਨਾ ਉਹ ਨਾ ਨਾ ਨੋ ਪ੍ਰੋਬਲਮ ਆ ਬਾਈ,
ਮੈਂ ਨਾ ਪਿੰਡ ਕੋਲੇ ਅੱਪੜ ਗਈ, ਇੱਕ ਤਾਂ ਮੈਨੂੰ ਆਵਾਜ਼ ਨਹੀਂ ਆਉਂਦੀ, ਟਰੈਕਟਰ ਸਟਾਰਟ ਤੇ ਮੈਂ ਜਮਾਂ ਫ੍ਰੀ ਹੋ ਕੇ ਗੱਲ ਕਰੂੰ।
ਨਾ ਜਦ ਮਰਜ਼ੀ ਲਾ ਲਈ ਬਾਈ, ਨੋ ਪ੍ਰੋਬਲਮ।
ਜਦੋਂ ਫ੍ਰੀ ਹੋ ਗਿਆ ਨਾ, ਚਲੋ ਮੈਂ ਮੈਸੇਜ ਕਰੂੰ ਮੇਰਾ ਭਰਾ, ਚੰਗਾ।
ਹਾਂ ਹਾਂ ਨੋ ਪ੍ਰੋਬਲਮ ਬ੍ਰਦਰ, ਕਰ ਲਈ ਮੈਨੂੰ ਜਦ ਮਰਜ਼ੀ ਫੋਨ। ਚੰਗਾ ਬਾਈ,
ਹਾਂ, ਮੈਂ ਕਰੂੰਗਾ ਚੇਤ ਰੱਖਣਾ, ਮੈਂ ਥੋੜਾ ਬਿਜੀ ਆ ਮੇਰਾ ਵੀਰ, ਮੈਂ ਨਾ ਪਿੰਡ ਅੱਪੜ ਗਈ, ਮੈਂ ਨਾ ਟਰੈਕਟਰ ਮੇਰਾ ਖਰਾਬ ਹੋ ਗਿਆ, ਪੈਲੀ ਬਹੁਤ ਮੈਂ ਖੇਤ ਹੀ ਸੀ, ਮੈਂ ਥੋੜਾ ਫ੍ਰੀ ਹੋ ਕੇ ਕਰੂੰਗਾ ਗੱਲ ਤੇਰੇ ਨਾਲ, ਚੰਗਾ।
ਚੰਗਾ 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 ਬਾਈ, ਠੀਕ ਆ ਠੀਕ ਆ ਬਾਈ, ਚੰਗਾ ਚੰਗਾ, ਓਕੇ ਓਕੇ ਵੀਰੇ, ਓਕੇ ਓਕੇ ਬਾਈ।
ਹਾਂ, ਹਾਂਜੀ ਹਾਂਜੀ।